ਨਾਬਾਬ ਲਗਦੇ ਪਿੰਡ ਮਹਿਸ ਵਿਖੇ ਬਣੇ ਸ਼ਮਸ਼ੇਰ ਭਾਰਤ ਗੈਸ ਏਜੰਸੀ ਵਿਖੇ ਅਚਾਨਕ ਗੜਾਉਣ ਦੇ ਨਾਲ ਲੱਗਦੇ ਕਮਰੇ ਵਿੱਚ ਪਏ ਸਿਲੰਡਰਾਂ ਨੂੰ ਅਚਾਨਕ ਅੱਗ ਲੱਗਣ ਦੇ ਕਾਰਨ ਵੱਡਾ ਧਮਾਕਾ ਹੋ ਗਿਆ ਅਤੇ ਕਮਰੇ ਦੀ ਛੱਤ ਵੀ نیچے गिर ਗਈ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਸਿਲੰਡਰਾਂ ਦੇ ਟੁੱਟੇ-ਟੁੱਟੇ ਹੋ ਗਏ ਕਰੀਬ ਆਲੇ-ਦੁਆਲੇ ਦੂਰ-ਦੂਰ ਤੱਕ ਖਿੰਡੇ ਟੁਕੜੇ ਵੀ ਦਿਖਾਈ ਦਿੱਤੇ ਅਤੇ ਇਹ ਬਲਾਸਟ ਬਾਰੇ ਨਾਲ ਲੱਗਦੇ ਪਿੰਡ ਦੇ ਲੋਕਾਂ ਨੂੰ ਜਦੋਂ ਪਤਾ ਲੱਗਿਆ ਮੌਕੇ ਤੇ ਪਹੁੰਚੇ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਅਤੇ ਉੱਥੇ ਹੀ ਕਮਰੇ ਦੀ ਛੱਤ ਵੀ نیچے ਗਿਰ ਗਈ ਗਨੀਮਤ ਇਹ ਰਹੀ ਕਿ ਨਾਲ ਲੱਗਦੇ ਗੋਡਾਊਨ ਵਿੱਚ ਦਰਜਨਾਂ ਹੀ ਸਿਲੰਡਰ ਪਏ ਸੀ ਜੇਕਰ ਅੱਗ ਉੱਥੇ ਪਹੁੰਚ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਮੌਕੇ ਤੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਅਗਧਿਕ ਕਾਬੂ ਪਾਇਆ ਅਤੇ 4 ਦੇ ਕਰੀਬ ਵਿਅਕਤੀ ਇਸ ਵਿੱਚ ਬੁਰੀ ਤਰ੍ਹਾਂ ਝੁੱਲਸ ਗਏ ਜਿਨ੍ਹਾਂ ਵਿਅਕਤੀਆਂ ਵਿੱਚੋਂ ਦੋ ਨੂੰ ਪਟਿਆਲਾ ਵਿਖੇ ਰੈਫਰ ਕਰ ਦਿੱਤਾ ਖਾਸ ਚੱਲ ਰਹੀ ਦੀ ਸਿਲੰਡਰ ਲੀਕ ਹੋ ਗਿਆ ਉਹਨੂੰ ਅੱਗ ਲੱਗ ਗਈ ਹਾਂ ਉਹਨੂੰ ਅੱਗ ਲੱਗੀ ਕਿੰਨੇ ਕ ਜਣੇ ਕੰਮ ਕਰ ਰਹੇ ਸੀ ਅੰਦਰ ਸੀਗੇ ਜੀ 5-7 ਜਣੇ ਅੱਛਾ ਬਖੇਤ ਜੀ ਇੱਧਰ ਕੀ ਨਾਂ ਤੁਹਾਡਾ ਮੇਰਾ ਸੰਦੀਪ ਹੈ ਜੀ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਉੱਥੇ ਮੈਨੂੰ ਚ 3 ਸਾਲ ਹੋ ਗਏ ਕਿਵੇਂ ਲੱਗੀ ਅੱਗ ਉੱਥੇ ਉੱਥੇ ਸਿਲੰਡਰ ਲੀਕ ਹੋ ਗਿਆ ਤੇ ਹੋਰ ਸਿਲੰਡਰਾਂ ਨੂੰ ਵੀ ਅੱਗ ਲੱਗੀ ਹੋਰ ਸਿਲੰਡਰਾਂ ਨੂੰ ਅੱਗ ਲੱਗੀ ਸੀ ਪੂਰਾ ਵੇ ਅੱਛਾ ਤੁਹਾਡੇ ਨਾਲ ਕਿੰਨੇ ਜਣੇ ਨੇ ਹੋਰ ਮੇਰੇ ਨਾਲ 3-4 ਜਣੇ ਹੋਰ ਸੀ ਜੀ ਉੱਥੇ ਅੱਛਾ ਜੀ ਕਾਰਨ ਪਤਾ ਲੱਗਿਆ ਜੀ ਸਿਲੰਡਰ ਸਿਲੰਡਰ ਲੀਕ ਹੋ ਗਿਆ ਜੀ ਬਸ ਉੱਥੇ ਅੱਛਾ ਜੀ ਮਾਲਕ ਪਹੁੰਚੇ ਨੇ ਜੀ ਉੱਥੇ ਮਾਲਕ ਉੱਥੇ ਪਤਾ ਨਹੀਂ ਜਿਸ ਤਾ ਅੱਗ ਇਹ ਕਿਹੜੀ ਕੰਪਨੀ ਹੈ ਇਹ Päättäkää. ਤੇਰੀ ਕਰ ਰਹੀ ਸੀ ਸਾਡਾ ਮੁੰਡਾ ਕੰਮ ਕਰਦਾ ਗੈ ਜਾਂਸੀ ਦੇ ਵਿੱਚ ਕਿਹੜੀ ਗੈ ਜਾਂਸੀ ਸੀ ਆਪਣੇ ਭਾਰਤ ਆ ਰਹੇ ਹਾਂ ਜੀ ਇੱਕ ਜਗ੍ਹਾ ਤੇ ਹੈ ਮੈਸਨਿੰਗ ਰੂਟ ਅੱਛਾ ਮੈਸਨਿੰਗ ਹੈ ਇਹ ਸਾਨੂੰ ਦਾ ਫੋਨ ਆਇਆ ਸੀ ਕੋਈ ਜਾਂਸੀ ਚ ਅੱਗ ਲੱਗ ਗਈ ਹੈ ਅਸੀਂ ਜਦ ਹੀ ਮੋਟਰਸਾਈਕਲ लेके ਭੱਜਿਆ ਤੇ 8-10 ਮੁੰਡੇ ਆਣ ਗਏ ਸਾਰੇ ਕੂੜੇ ਬੰਦ ਗਏ ਕਿੰਨਾ ਕਿੰਨੇ ਕ ਜਣੇ ਨੇ ਅੰਦਰ ਹਾਂਜੀ 6 ਜਣੇ ਲੈਂਟਰ ਵਗੈਰਾ ਫਟ ਗਏ ਸਿਲੰਡਰ ਇੱਕ ਫਟ ਗਿਆ ਹੀ ਕਹਿੰਦੇ ਲੀਕ ਹੋਗਾ ਕੋਈ ਅੱਛਾ ਤੇ ਲੀਕ ਹੋ ਕੰਨ ਅੱਜ ਸਾਰੇ ਪਾਸੇ ਫੈਲ ਗਿਆ ਉਹਦੀ ਮਤਲਬ ਕਿ ਬਾਕੀ ਸਿਲੰਡਰਾਂ ਨੂੰ ਵੀ ਲੱਗ ਗਈ ਹਾਂ ਲੱਗ ਗਈ ਫਿਰ ਕਿੰਨੇ ਕੁ ਮੁੰਡੇ ਫਟੜ ਹੋਏ ਨੇ 10 12 7 8 ਹੈਗੇ ਨੇ ਪੂਰੇ ਐਮਰਜੈਂਸੀ ਚ ਕਿੰਨੇ ਆਏ ਨੇ ਐਮਰਜੈਂਸੀ ਚ ਹੋਣ ਨਹੀਂ ਆਏ ਬਾਕੀ ਲਿਆ ਦੇ ਕਿੱਥੇ ਰੈਫਰ ਕਰਿਆ ਇਹਨਾਂ ਨੂੰ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਬਹੁਤ ਹਾਲਤ ਬਹੁਤ ਖਰਾਬ ਹੋਈ ਹੈ ਕੀ ਕੀ ਨਾਮ ਜੀ ਇਹਨਾਂ ਦਾ ਇੱਕ ਦਾ ਨੌ ਤਾਂ ਆਏਗਾ ਜੀ ਜੱਜ ਜੱਜ ਸਿੰਘ ਜੀ ਅੱਛਾ ਜੀ ਇਹੋ ਮਾਦਾ ਪਤਾ ਨਹੀਂ ਹੈਗਾ ਉਹ ਕੋਈ ਬਾਹਰ ਲੱਗ ਬਾਹਰ ਲੱਈ ਹੈ ਪਰਦੇਸੀ ਬੰਦਾ ਹੈ ਟੋਟਲ ਕਿੰਨੇ ਇੱਕ ਮਿੰਟ ਯਾਰ ਇੱਕ ਮਿੰਟ ਟੋਟਲ ਕਿੰਨੇ ਜਣੇ ਹੋਣਗੇ ਅੰਦਰ ਟੋਟਲ ਤੇ 8 ਜਣੇ ਨੇ ਅੱਛਾ ਜੀ ਮਾਲਕ ਕੌਣ ਹੈ ਏਜੰਸੀ ਦਾ ਮਾਲਕ ਦਾ ਨਾਮ ਨਹੀਂ ਪਤਾ ਕਿਹੜੀ ਭਾਰਤ ਗੈਸ ਏਜੰਸੀ ਹੈ ਭਾਰਤ ਗੈਸ ਦਾ ਅੱਛਾ ਕਿੰਨੇ ਕਵਜੇ ਦੀ ਗੱਲ ਹੈ ਇਹ? ਇਹ ਸ਼ਾਮ ਦੇ 3:00 ਨੂੰ 7:00 ਕਵਜੇ ਨਹੀਂ ਚਾਹੁੰਦਾ। ਅੱਛਾ। ਹੁਣੇ ਹੋਇਆ ਜੋ ਘਰੋਂ ਦਾ। ਇਹ ਹੁਣ ਤੁਹਾਡੇ ਰਿਸ਼ਤੇਦਾਰ ਨੂੰ ਕਿੱਥੇ ਕਰਦੇ ਭਰਾ ਨੂੰ? ਇਹ ਕਿੰਨੇ ਵਿੱਚ ਮੈਡੀਕਲ ਕਰ ਰਹੇ ਨੇ। ਕੰਡੀਸ਼ਨ ਹੁਣੇ ਵੀ ਠੀਕ ਹੈ? ਕੰਡੀਸ਼ਨ ਕਾਫੀ ਹਾਲਤ ਖਰਾਬ ਹੈ ਇਸ ਟਾਈਮ ਤੇ। ਅੱਛਾ ਤੁਸੀਂ ਕੀ ਮੰਗ ਕਰਦੇ ਹੋ ਹੁਣ ਜੋ? ਜਿੰਨਾ ਮੰਗੇ ਹੀ ਕਰਦੇ ਵੀ ਜੋ ਇਹਨਾਂ ਦਾ ਇਲਾਜ ਹੈ। ਜੋ ਐਕਸਮ ਕਰਾਇਆ ਜਾਵੇ। ਇੱਕ ਤਾਂ ਨੌ ਜੱਜ ਸਿੰਘ ਹੈ, ਇੱਕ ਤਾਂ ਨੌ ਦਲੀਪ ਸਿੰਘ ਹੈ। ਕਿੰਨੀ ਉਮਰ ਹੈ ਜੱਜ ਸਿੰਘ ਦੀ? 22 ਸਾਲ ਦੀ ਉਮਰ ਹੈ ਇਹਦੀ। 22 ਸਾਲ। ਮੈਂ ਤਾਂ ਨਹੀਂ ਹੋਇਆ। ਮੈਂ ਦੋ ਬੱਚੇ ਨੇ। ਕਿੰਨੇ ਕਿੰਨੇ ਟਾਈਮ ਸਾਲ ਤੋਂ ਹੋ ਗਏ ਕੰਮ ਕਰਦਾ ਤੇ ਦੇ ਘਰ ਆ ਜੀ ਬੋਦਾ ਮੇਰਾ ਬੱਚਾ ਇਹ ਤੁਹਾਡਾ ਬੇਟਾ ਹੈ ਜਸ ਸਿੰਘ ਕਿਵੇਂ ਬੋਲਾ ਬੋਲ ਨਹੀਂ ਸਕਦਾ ਜਿਵੇਂ ਸੋਣਦਾ ਨਾ ਬੋਲਦਾ ਜੀ আচ্ছা ਦੋਨੋਂ ਬਾਈ ਵੀ ਇਹਦੀ ਹਾਂ ਦੋ ਜੀ ਇਦਾਂ ਨੇ ਜੀ ਕਿੰਨੀ ਤਨਖਾਹ ਲੈਂਦਾ ਫਿਰ ਉੱਥੇ ਇਹ ਕੰਮ ਕਰਨ ਦੀ ਇਹਨੂੰ ਮਿਲਦੀ ਹੈ ਜੀ 9500 ਰੁਪਏ ਟੋਆ ਟਰਾਈ ਕਰਦਾ ਫਿਰ ਇਹਦਾ ਮਨ ਹਾਂ ਹਾਂ ਜੀ ਹਾਂ ਜੀ ਠੀਕ ਤੁਹਾਡਾ ਕੀ ਨਾਮ ਹੈ ਕਾਲਾ RAM ਜੀ ਅੱਛਾ ਕਿੰਨੇ ਬੱਚੇ ਕਿੰਨੇ ਨੇ ਇਹਦੇ ਦੋ ਘੋੜੀ ਆ ਕੋ ਮੁੰਡਾ ਜੀ ਕਿਹੜੀ ਜਗ੍ਹਾ ਤੇ ਰਹਿਣਾ ਲਿਓ ਤੁਸੀਂ ਮੈਂ ਸਪੈਂਡਿੰਗ ਮੈਂ ਪੇਸ਼ੈਂਟ ਆਏ ਨੇ ਜੀ ਕੀ ਕੀ ਦਿੱਕਤਾਂ ਨਾਲ ਆ ਰਹੇ ਨੇ ਆ ਮੈਂ ਸਟੇਲਚਰ ਇੱਕ ਭਾਰਤ ਗੈਸ ਏਜੰਸੀ ਸੀ ਉੱਥੇ ਗੈਸ ਲੀਕ ਹੋ ਗਿਆ ਉਸ ਕਰਕੇ ਅੱਗ ਲੱਗ ਗਈ ਜਿਹੜੇ ਵਰਕਰਸ تھے ਉਹਨਾਂ ਨੂੰ ਗਵਨ ਹੋ ਗਿਆ ਦੋ ਆਪਾਂ ਆਲਰੇਡੀ ਰੈਫਰ ਕਰ ਚੁੱਕੇ ਆਪਾਂ ਜੱਜ ਤੇ ਇੱਕ ਦਿਲੀਪ ਸਿੰਘ ਹੈ ਉਹ ਰੈਫਰ ਹੋ ਗਿਆ ਸਾਡੇ ਕੋਲ ਹੁਣ ਤੀਜਾ ਇੱਕ ਸੰਦੀਪ ਕਰਕੇ ਆਇਆ ਵੈ ਉਹਦੀ ਟ੍ਰੀਟਮੈਂਟ ਚੱਲ ਰਹੀ ਹੈ ਅਭੀ ਤੋਂ ਸਟੇਬਲ ਹੀ ਹੈ ਪਰ ਬਰਨ ਇਨਗੋਵ ਕੋ ਜ਼ਿਆਦਾ ਹੋਈ ਹੈ ਜਿਹੜੇ ਰੈਫਰ ਕਰੇ ਨੇ ਉਹ ਕਿੰਨੇ ਕੁ ਬਰਨ ਨੇ ਜਿਹੜਾ ਰਸਕ ਕੀਤਾ ਉਹਨਾਂ ਨੂੰ ਮਤਲਬ 50 60% ਤੋਂ ਬੰਦ ਹੈਗਾ ਅਨਾਂ ਪਰਫਰ ਕੀਤਾ ਤੇ ਮੈਂ ਮੈਨੂੰ ਕਿਵੇਂ ਪਤਾ ਹੈ ਵੀ 10 ਦੇ ਕਰੀਬ ਜ਼ਖਮੀ ਨੇ ਜਿਹੜੇ ਹੋਏ ਸੀ ਸਾਨੂੰ ਇਨਫੋਰਮੇਸ਼ਨ ਆਈ ਅਥਾਰਟिज ਨੇ ਸਾਨੂੰ ਇਨਫੋਰਮ ਕੀਤਾ ਤੇ ਇਹਦੀ ਕਿਵੇਂ ਹਾਲਤ ਹੈ ਜਿਹੜਾ ਹੁਣ ਸ਼ਰਮਾ ਹੈ ਤੁਹਾਡੇ ਕੋਲ ਇੱਥੇ ਸ਼ਰਮਾ ਨੂੰ ਕੋਈ ਬਰਨ ਹੈ ਜਸਟ ਹੁਣੇ ਚੈੱਕ ਕਰ ਰਹੇ ਜਸਟ ਹੁਣੇ ਆਇਆ ਹੈ ਅੱਜ ਹੀ ਤੇਰਾ ਹੁਣ ਮੈਂ ਵਾਪਰੇ ਆ ਬਾਈ ਜੀ ਸਾਨੂੰ ਤਾਂ ਪਿੰਡ ਕੋਈ ਲੰਘਿਆ ਜਾ ਰਹੀ ਉਹਨੇ ਕਨਫਰਮ ਕੀਤਾ ਜਾਨੇ ਕਿ ਫਿਰ ਅਸੀਂ ਜਦੀ ਫੈਰ ਗ੍ਰੈਡ ਨੂੰ ਫੋਨ ਫਾਨ ਕਰਕੇ ਜਾਨੇ ਕਿ ਇੱਥੇ ਆ ਕੇ ਦੇਖਿਆ ਤਾਂ ਬਹੁਤ ਬੁਰਾ ਹਾਲ ਹੈ। ਕੀ ਸੀ ਇੱਥੇ ਜਿਹੜੀ ਬਲਾਸਟ ਹੋਇਆ ਸਿਲੰਡਰ ਬਲਾਸਟ ਹੋਇਆ। ਹਾਂਜੀ ਸਿਲੰਡਰ ਬਲਾਸਟ ਹੋਇਆ ਨਾ ਸਿਲੰਡਰ ਬਲਾਸਟ ਹੋ ਕੇ ਹੀ ਦੂਸਰੇ ਜ਼ਮੀਨ 'ਚ ਵੀ ਗਿਰੇ ਨਹੀਂ ਜਾ ਕੇ। ਅੱਛਾ ਜੀ। ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਦੱਸਣ ਦੇ ਤਕਰੀਬਨ ਹੈ ਜੀ ਵੀ 3-4 ਬੰਦੇ ਜਾਨੇ ਕਿ ਕਾਫੀ ਝੁਲਸੇ ਗਏ। ਤੇ ਜਦੋਂ ਇਸ ਟਾਈਮ ਅਸੀਂ ਇੱਥੇ ਆਏ ਇੱਕ ਬੰਦਾ ਜਨਨ ਕਿ ਉਹਨਾਂ ਦਾ ਆਪ ਹੀ ਖਾਸ ਬੰਦਾ ਸੀ ਉਹਨਾਂ ਦਾ ਜੇ ਏਜੰਸੀ ਵਾਲਾ ਉਹ ਵੀ ਕਾਫੀ ਜਨਨ ਕਿ ਸੜ ਚੁੱਕਿਆ ਸੀ ਫਿਰ ਉਹਨੂੰ ਜਦੋਂ ਅਸੀਂ ਆਈਏ ਦੀ ਗੱਡੀ ਜਹੀ ਭੇਜਾਈ ਹਸਪੀਟਲ ਲੈ ਗਿਆ ਹੀ ਤੇ ਇਹ ਜਿਹੜਾ ਹੈਗਾ ਘਰ ਵੀ ਟਹਿ ਗਿਆ ਹਾਂਜੀ ਜਨਨ ਕਿ ਇਹ ਗੈਸ ਏਜੰਸੀ ਦਾ ਕਮਰਾ ਜੀ ਕਮਰੇ ਚ ਜਿਸਲੰਡਰ ਪੈਣ ਜਿਸ ਟਮ ਬਲਾਸਟ ਹੋਇਆ ਤਾਂ ਸਾਰੀ ਲੈਂਟਰ ਜਨਨ ਕਿ ਸਾਰਾ ਬਲਾਸਟ ਹੋਇਆ ਜੀ ਸਾਰਾ ਟਹਿ ਗਿਆ ਇਹ ਕਮਰਾ ਸਾਰਾ ਇਹ ਕਿੰਨੇ ਕਿ ਸਿਲੰਡਰ ਪੈ ਸੀ ਅੰਦਰ ਸਿਲੰਡਰ ਦੱਸਣੇ ਤੇ ਕਰੀਬਨ ਤਾਂ ਹੈਗੇ ਨਹੀਂ ਕਹਿੰਦੇ 8-10 ਸਿਲੰਡਰ ਹੈਗੇ ਨਹੀਂ ਅੱਛਾ ਸਿਲੰਡਰ ਦਾ ਇਹ ਜਿਹੜਾ ਹੈਗਾ ਗਡਾਉਨ ਸੀ ਗਡਾਉਨ ਸੀ ਹਾਂਜੀ ਹਾਂਜੀ ਗਡਾਉਣੀ ਅੱਛਾ ਕਿਹੜੀ ਗਡਾਉਨ ਨਾਲ ਸੀ ਜਾਨਣੇ ਕਿ ਇੱਕ ਕਮਰਾ ਪਾਇਆ ਹੋਇਆ ਸੀ ਜਿੱਥੇ ਭਈਏ ਭੂਈ ਇਹਨਾਂ ਦੇ ਰਹਿੰਦੇ ਆ ਸਿਲੰਡਰ ਵੀ ਜਿਹੜੇ ਐਕਸਟਰਾ ਸਿਲੰਡਰ ਉੱਥੇ ਰੱਖਦੇ ਹਨ ਜੀ ਜਾਨਣੇ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ ਚਲੋ ਜਿਹੜੇ ਸਿਲੰਡਰ ਵੀ ਕਹਿੰਦੇ ਕਾਫੀ ਦੂਰ-ਦੂਰ ਤੱਕਰ ਕੇ ਨਹੀਂ ਹਾਂਜੀ ਇਹ ਨਾਲ ਦੀ ਜਾਨਣੇ ਕਿ ਜ਼ਮੀਨ ਏ ਕਣਕ ਲੱਗੀ ਹੋਈ ਔਰ ਤੇ ਜਾਨਣ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਿਆ ਕੁਛ ਨਹੀਂ ਨਹੀਂ ਸਰ ਉਸੇ ਮਤਲਬ 625 ਦੇ ਸਾਨੂੰ ਕਾਲ ਆਈ ਦੀ ਅਸੀਂ ਆਫਿਸ 'ਚ ਬੈਠੇ ਸੀਗੇ ਵੀ ਆਪਣਾ ਮੈਂ ਸੀ ਜਿਹੜਾ ਇਹਦਾ ਸਟੋਰ ਆ ਗਿਆ ਇਸ ਦਾ ਸਮਸ਼ੇਰ ਵਾਲਿਆਂ ਦਾ ਵੀ ਇਹਦੇ 'ਚ ਅੱਗ ਲੱਗੀ ਵੀ ਜਲਦੀ ਤੋਂ ਜਲਦੀ ਆਓ ਅਸੀਂ ਨਾਲ ਦੀ ਨਾਲ ਮਤਲਬ ਇੱਥੇ 4-5 ਮਿੰਟਾਂ ਅੰਚ ਪਹੁੰਚ ਗਏ ਆਉਂਦੇ ਨੂੰ ਬਸਰ ਸਾਨੂੰ ਕੁਝ ਨਹੀਂ ਪਤਾ ਲੱਗਿਆ ਕਿ ਅਸੀਂ ਆ ਕੇ ਅੱਗ ਦਾ ਮਤਲਬ ਬਲਾਸਟ ਸਾਨੂੰ ਉਹ ਮੋੜ ਤੇ ਸੁਣਿਆ ਜੇ ਦੋ ਧੜਕਾ ਪਿਆਣਾ ਦਾ ਸਿਲੰਡਰ ਕਾਫੀ ਦੂਰ ਦੂਰ ਤੱਕ ਕੱਢੇ ਗਏ ਕਾਫੀ ਦੂਰ ਦੂਰ ਤੱਕ ਸਰ ਵਿੱਚ ਇੱਦਾਂ ਮਤਲਬ ਜੇ ਹੁਣ ਦੇਖਿਆ ਮਲਬਾ ਦੇਖਿਆ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਇਹ ਥੱਲੇ ਦਬੇ ਹੋਏ ਤੇ ਜਿਹੜੀ ਥੱਲੇ ਦਬੇ ਹੋਏ ਤੇ ਸਰ ਬਲਾਸਟ ਨਾਲ ਵਿੱਚ ਦਬ ਗਏ ਇਹਨਾਂ ਦਾ ਸੋਈ ਟਾਈਪ ਲੱਗਦਾ ਕੁਝ ਬਾਕੀ ਹਲੇ ਗੱਲਬਾਤ ਕਰਕੇ ਪਤਾ ਲੱਗੇ ਅੰਦਰ ਕਿੰਨੇ ਕਿ ਸਿਲੰਡਰ ਨੇ ਪਿੰਕੋਵਾਂ ਦੇ ਅੱਗ ਤੇ ਨਾ ਕਾਬੂ ਪਾਇਆ ਗਿਆ ਜੇ ਸਰ ਨਾ ਮੌਕੇ ਤੇ ਅਸੀਂ ਆਉਂਦੇ ਤਾਂ ਫਿਰ ਕੁਝ ਵੀ ਹੋ ਸਕਦਾ ਸੀਗਾ ਗੈਸ ਦਾ ਮਤਲਬ ਸਟੋਰ ਹੈ ਇੱਕ ਤਰ੍ਹਾਂ ਦਾ ਸਿਲੰਡਰਾਂ ਦਾ ਬਹੁਤ ਜ਼ਿਆਦਾ ਸਿਲੰਡਰ ਪੈ ਗਿਆ ਇਹ ਛੋਟਾ ਸਟੋਰ ਸੀ ਹਾਂਜੀ ਸਰ ਮਤਲਬ ਇਧਰਲੀ ਸਾਈਡ ਹੈ ਇਹਨਾਂ ਦਾ ਕੋਈ ਕਮਰਾ ਪਾਇਆ ਹੋਇਆ ਹੈ ਸ਼ਾਇਦ ਰਸੋਈ ਟਾਈਪ ਉਹਦੇ ਚ ਹੈਗੇ ਸੀਗੇ 50 60 ਸਿਲੰਡਰ ਤੇ ਉਹਨਾਂ ਦੇ ਵਿੱਚ ਪਤਾ ਨਹੀਂ ਕੀ ਕਰਨ ਕਰਕੇ ਅੱਗ ਲੱਗੀ ਹਲੇ ਲੱਗੂਗਾ ਪਤਾ ਪਤਾ ਕਰਕੇ ਮਤਲਬ ਜੇ ਨਾ ਅਸੀਂ ਮਤਲਬ ਟਾਈਮ ਤੇ ਪਹੁੰਚਦੇ ਹਾਜੀ ਵੱਡਾ ਹਾਂ ਘਟਣਾ ਵੱਡੀ ਹੋ ਸਕਦੀ ਸੀਗੀ ਤੇ ਕਿੰਨੀ ਹੋਇਆ ਪਤਾ ਲੱਗਿਆ ਜੀ ਕਾਰਨਾਂ ਦਾ ਤੇ ਭਾਜੀ ਸਾਨੂੰ ਨਾ ਬੀ ਸੰਸੇਰਗਾ ਏਜੰਸੀ ਦੇ ਵਿੱਚ ਪਿੰਡ ਮਹਿਸ ਕੋਈ ਸਿਲੰਡਰ ਫਟ ਗਿਆ ਅਸੀਂ ਨਾਲ ਦੀ ਨਾਲ ਇੱਥੇ ਪਹੁੰਚੇ ਆ ਕੇ ਦੇਖਿਆ ਵੀ ਸਿਲੰਡਰ ਫਟਿਆ ਹੋਇਆ ਸੀ ਇੱਕ ਤੇ ਇਹਨਾਂ ਦੇ ਤਿੰਨ ਚਾਰ ਮੁਲਾਜ਼ਮ ਵੀ ਝੁੱਲਸੇ ਗਏ ਨੇ ਜਿਨ੍ਹਾਂ ਨੂੰ ਹਸਪਤਾਲ ਪਹੁੰਚਾਤਾ ਅੱਗੇ ਮੁਰਲੀ ਸ਼ਹਿਤਾ ਵਾਸਤੇ ਤੇ ਨਾਲ ਫਾਇਰ ਬ੍ਰੇਡ ਮੰਗਵਾ ਕੇ ਨਾਲ ਦੀ ਨਾਲ ਅੱਗੇ ਤੇ ਕਾਬੂ ਕਰ ਲਿਆ ਗਿਆ ਇਹ ਪੜਤਾਲ ਕਰਕੇ ਪਤਾ ਲੱਗੂਗਾ ਜਿਵੇਂ ਜਿਵੇਂ ਉਹ ਹੋਊਗੀ ਉਦੋਂ ਦੀ ਕਾਰਵਾਈ ਹੁਣ ਚ ਲੈਂਦੀ ਜਾਊਗੀ ਕਿੰਨੇ ਝੁੱਲਸੇ ਨੇ ਬੰਦੇ ਸਨਿਤਾਰ ਬੰਦੇ ਹੈਗੇ ਨੇ ਚਾਰ ਬੰਦੇ ਹਾਂਜੀ ਹਾਂਜੀ ਡਾਊਨ ਹੈ ਇਹ ਇਹ ਮੁੱਢਲੀ ਜਾਣਕਾਰੀ ਤੋਂ ਕੀ ਸਾਹਮਣੇ ਆਇਆ ਕੀ ਕਾਰਨ ਕੀ ਹੈ ਇਹ ਸਿਲੰਡਰ ਫਟਿਆ ਹੋਇਆ ਪਾਜੀ ਹੁਣ ਇਹ ਤਾਂ ਹੁਣ ਦੇਖੋ ਪੜਤਾਲ ਕਰਕੇ ਪਤਾ ਲੂ ਵੀ ਕੀ ਹੈ